ਅਕਾਲ ਤਖਤ ਤੋਂ ਆਈ ਆਵਾਜ਼, ਗੱਲ ਨਹੀਂ ਬਣੀ। ਅਕਾਲ ਤਖਤ ਤੋਂ ਆਈ ਆਵਾਜ਼, ਅਕਾਲ ਤਖਤ ਤੋਂ ਆਈ ਆਵਾਜ਼। ਗਰੀਬ ਨਵਾਜ ਕਲਗੀਆਂ ਵਾਲੇ ਪਾਤਸ਼ਾਹ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਉਣ ਲੱਗਿਆਂ ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰਿਓ, ਤੁਸੀਂ ਸਵੇਰ ਤੋਂ, ਬਹੁਤੇ ਤੁਹਾਡੇ ਵਿੱਚੋਂ ਵੱਡੀ ਸਵੇਰ ਤੋਂ ਜੂਨ 1984 ਤੇ ਸਮੂਹ ਸ਼ਹੀਦਾਂ ਨੂੰ ਆਪਣੀ ਸ਼ਰਧਾਂਜਲੀ ਭੇਟ ਕਰਨ ਵਾਸਤੇ ਘਰੋਂ ਨਿਕਲੇ ਹੋ। ਤੁਹਾਡੇ ਮਨ ਦੇ ਵਿੱਚ ਇੱਕ ਵਿਸ਼ੇਸ਼ ਦਰਦ ਹੈ, ਤੁਹਾਡੇ ਮਨ ਦੇ ਵਿੱਚ ਇੱਕ ਵਿਸ਼ੇਸ਼ ਭਾਵਨਾ ਹੈ, ਤੁਹਾਡੇ ਮਨ ਦੇ ਵਿੱਚ ਇੱਕ ਨਿਸ਼ਾਨਾ ਹੈ ਕਿ ਅਸੀਂ ਉਸ ਨਿਸ਼ਾਨੇ ਨੂੰ ਹਾਸਲ ਕਰਨਾ ਹੈ ਜਿਹੜਾ ਸਾਨੂੰ ਕਦੇ ਸਾਡੇ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਦਰਸਾਇਆ ਸੀ ਕਿ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲेंगे, ਬਚੇ ਸ਼ਰਨ ਜੋ ਹੋਏ। ਇਸ ਭਾਵਨਾ ਨੂੰ ਸਹੀ ਰਾਹ ਪਾਉਣ ਵਾਸਤੇ ਮੈਂ ਸਮਝਦਾ ਕਿ ਤੁਹਾਡੇ ਵਿੱਚ ਅਨੇਕਾਂ ਐਸੇ ਸੱਜਣ ਜੀ ਬੈਠੇ ਐ ਜਿਨ੍ਹਾਂ ਨੇ ਆਪਣੇ ਤਨ ਤੇ ਉਹ ਸੰਤਾਪ 1984, 1984 ਤੋਂ ਬਾਅਦ 1995 ਤੱਕ ਦੇ ਉਸ ਦੁਖਾਂਤ, ਉਸ ਦੌਰ ਦੇ ਵਿੱਚੋਂ ਲੰਘਦੇ ਹੋਏ ਆਪਣੇ ਪਿੰਡਿਆਂ ਤੇ ਆਪ ਹੰਢਾਇਆ। ਤੁਹਾਡੇ ਪਰਿਵਾਰਾਂ ਨੇ ਉਸ ਸੰਤਾਪ ਨੂੰ ਆਪਣੇ ਪਿੰਡੇ ਤੇ ਆਪ ਹੰਢਾਇਆ। ਤੇ ਜੇ ਤੁਸੀਂ ਮੈਨੂੰ ਪੁੱਛੋ ਤੇਰੀ ਕੀ ਹੈ, ਤੂੰ ਕੀ ਕੀਤਾ, ਮੈਂ ਕਹੂੰਗਾ ਮੈਂ ਪੰਜਾਬ ਦਾ ਭਗੌੜਾ, ਮੈਂ ਖਿਮਾ ਚਾਹੁੰਦਾ। ਆਪਾਂ ਨੂੰ ਅੱਜ ਰਲ ਕੇ ਇਕਜੁੱਟ ਹੋ ਕੇ ਆਪਣੇ ਨਿਸ਼ਾਨੇ ਦੀ ਪ੍ਰਾਪਤੀ ਵੱਲ ਨੂੰ ਵਧਣ ਦੀ ਅੱਜ ਲੋੜ ਹੈ। ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਜਿੱਥੇ ਸਾਨੂੰ ਇਹ ਕਿਹਾ ਕਿ ਜਿਸ ਦਿਨ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਫੌਜ ਵੜੀ ਉਸ ਦਿਨ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ। ਉਹਨਾਂ ਨੇ ਨਾਲ ਇਹ ਵੀ ਕਿਹਾ ਕਿ ਅਸੀਂ 1947 ਦੇ ਵਿੱਚ ਟੋਪੀ ਤੇ ਜਨੇਊ ਨੂੰ ਆਜ਼ਾਦ ਕਰਾਇਆ ਹੈ, ਹੁਣ ਅਸੀਂ ਪੱਗ ਨੂੰ ਆਜ਼ਾਦ ਕਰਾਉਣਾ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਜੇ ਆਪਾਂ ਰਾਜ ਚਾਹੁੰਦੇ ਹਾਂ, ਰਾਜ ਮਿਲੂਗਾ, ਪਰ ਅੱਜ ਜਿਸ ਚੀਜ਼ ਦੀ ਲੋੜ ਹੈ ਤੁਸੀਂ ਉਸ ਰਾਹ ਤੇ ਤੁਰੋ, ਤੁਸੀਂ ਆਪਣੇ ਘਰ ਆਨੰਦਪੁਰ ਵੜੋ ਤੇ ਤੁਹਾਨੂੰ ਰਾਜ ਭਾਗ ਹੁਣੇ ਮਿਲ ਸਕਦਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀਓ, ਇਕੱਠ ਕਰਨੇ, ਝੰਡੇ ਲਹਿਰਾਉਣੇ, ਨਾਅਰੇ ਲਾਉਣੇ, ਮੈਂ ਵੀ ਲਾਇਆ। ਇਹ ਇਸ ਸੰਘਰਸ਼ ਦਾ ਇੱਕ ਬਹੁਤ ਅਹਿਮ ਹਿੱਸਾ ਹੈ। ਪਰ ਮੈਂ ਇਹ ਸਮਝਦਾ ਕਿ ਸਭ ਤੋਂ ਵੱਧ ਜ਼ਰੂਰੀ ਚੀਜ਼ ਖਾਲਸੇ ਦਾ ਕਿਰਦਾਰ, ਕੀ ਅਸੀਂ ਉਹਦੇ ਧਾਰਨੀ ਬਣੇ ਆ ਕਿ ਅਸੀਂ ਨਹੀਂ ਬਣੇ, ਇਸ ਗੱਲ ਦਾ ਵਿਚਾਰ, ਇਸ ਗੱਲ ਦੀ ਵਿਚਾਰ ਸਾਡੇ ਵਿੱਚ ਆਉਣੀ ਇਹ ਸਭ ਤੋਂ ਲਾਜ਼ਮੀ ਹੈ। ਕਿਉਂਕਿ ਅਸੀਂ ਉਹ ਆਜ਼ਾਦੀ ਘੁਲਾਟੀਏ ਨਹੀਂ ਜਿਨ੍ਹਾਂ ਨੇ ਕਦੇ ਚਰਖੇ ਕੱਤੇ, ਝੂਠੇ ਵਾਅਦੇ ਕੀਤੇ ਤੇ ਸਾਨੂੰ ਇੱਕ ਉਸ ਟਰੈਪ ਦੇ ਵਿੱਚ ਫਸਾਇਆ, ਭਾਵੇਂ ਉਹ ਇੱਥੋਂ ਦੇ ਹੁਕਮਰਾਨ ਸੀ ਤੇ ਭਾਵੇਂ ਉਹ ਹਿੰਦੁਸਤਾਨ ਦੇ ਸੀ, ਭਾਵੇਂ ਉਹ ਪਾਕਿਸਤਾਨ ਜਿਨ੍ਹਾਂ ਨੇ ਲਿਆ ਉਹ ਸੀ, ਸਾਡੇ ਨਾਲ ਹਰ ਇੱਕ ਨੇ ਧੋਖਾ ਕੀਤਾ ਹੈ। ਸਾਡੇ ਭੋਲੇਪਣ ਦਾ ਉਹਨਾਂ ਨੇ ਨਜਾਇਜ਼ ਫਾਇਦਾ ਉਠਾਇਆ ਹੈ। ਮੈਂ ਤੁਹਾਨੂੰ ਸਿਰਫ ਆਹ ਦੋ ਕੁ ਬੇਨਤੀਆਂ ਸਾਂਝੀਆਂ ਕਰਨੀਆਂ। ਗੁਰੂ ਪਿਆਰੀ ਸਾਧ ਸੰਗਤ ਜੀਓ, ਤੁਸੀਂ ਭਾਗਾਂ ਵਾਲੇ ਹੋ, ਤੁਸੀਂ ਆਪਣੀ ਗੱਲ ਨੂੰ ਖੋਲ੍ਹ ਕੇ ਕਰਦੇ ਵੀ ਹੋ ਤੇ ਸੁਣਦੇ ਵੀ ਹੋ। ਮੈਨੂੰ ਯਾਦ ਹੈ, ਮੇਰੀ ਉਮਰ ਕੋਈ 14 ਕੁ ਸਾਲ ਦੀ ਸੀ। ਮੈਂ ਆਪਣੀ ਮਾਂ ਨਾਲ ਮਹਾਂਪੁਰਖ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਦਰਸ਼ਨਾਂ ਨੂੰ ਗੁਰੂ ਨਾਨਕ ਨਿਵਾਸ ਗਿਆ। ਮੈਂ ਪੜ੍ਹਾਈ ਵਿੱਚ ਕੋਈ ਐਡਾ ਲਾਇਕ ਨਹੀਂ ਸੀ, ਇਮਤਿਹਾਨਾਂ ਦੇ ਵਿੱਚ ਮੇਰੇ ਕੋਈ ਚੰਗੇ ਨੰਬਰ ਨਹੀਂ ਸੀ ਆਉਂਦੇ। ਮੇਰੀ ਮਾਂ ਨੇ ਮੇਰੇ ਬਾਰੇ ਸੰਤਾਂ ਕੋਲ ਇੱਕ ਫਰਿਆਦ ਕੀਤੀ ਕਿ ਬਾਬਾ ਜੀ, ਇਹ ਪੜ੍ਹਦਾ ਨਹੀਂ, ਇਹਦੇ ਨੰਬਰ ਨਹੀਂ ਚੰਗੇ ਆਉਂਦੇ, ਮੈਨੂੰ ਪਤਾ ਨਹੀਂ ਇਹਨੇ 10ਵੀਂ ਵੀ ਕਰਨੀ ਹੈ ਕਿ ਨਹੀਂ ਕਰਨੀ। ਮਹਾਂਪੁਰਖਾਂ ਨੇ ਮੈਨੂੰ ਪੁੱਛਿਆ, ਭੁਝੰਗੀਆ ਤੇਰਾ ਕੀ ਨਾਂ ਹੈ? ਮੈਂ ਆਪਣਾ ਨਾਂ ਦੱਸਿਆ। ਉਹਨਾਂ ਦਾ ਅਗਲਾ ਸਵਾਲ ਸੀ, ਭੁਝੰਗੀਆ ਤੂੰ ਬਾਣੀ ਪੜ੍ਹਦਾ ਹੁੰਦਾ? ਮੈਂ ਨਹੀਂ ਸੀ ਪੜ੍ਹਦਾ। ਮੇਰੇ ਮੂੰਹੋਂ ਨਿਕਲਿਆ, ਮੈਂ ਥੋੜ੍ਹੀ ਥੋੜ੍ਹੀ ਪੜ੍ਹਦਾ। ਮਹਾਂਪੁਰਖਾਂ ਦੇ ਸਾਹਮਣੇ ਹੋਣਾ ਕੋਈ ਸੌਖਾ, ਉਹ ਇੱਕ ਬੱਚੇ ਵਾਸਤੇ ਖਾਸ ਕਰਕੇ ਸੌਖਾ ਕੰਮ ਨਹੀਂ ਸੀ। ਕੰਨਾਂ ਵਿੱਚੋਂ ਸੇਕ ਨਿਕਲਦਾ ਸੀ, ਲੱਤਾਂ ਕੰਬਦੀਆਂ ਸੀ, ਆਵਾਜ਼ ਥਰਕਦੀ ਸੀ। ਮੈਂ ਕਿਹਾ ਜੀ ਮੈਂ ਥੋੜ੍ਹੀ ਥੋੜ੍ਹੀ ਪੜ੍ਹਦਾ। ਮਹਾਂਪੁਰਖ ਕਹਿੰਦੇ ਤੂੰ ਬਹੁਤੀ ਬਹੁਤੀ ਕਦੋਂ ਪੜ੍ਹਨੀ ਹੈ? ਜੇ ਤੂੰ ਬਾਣੀ ਪੜ੍ਹੇਗਾ ਤੇਰੀ ਪੜ੍ਹਾਈ ਸੌਖੀ ਹੋ ਜੂ। ਬਾਣੀ ਸਾਡੇ ਅੜੇ ਹੋਏ ਕਾਰਜਾਂ ਨੂੰ ਪਾਰ ਲੰਘਾ ਦਿੰਦੀ ਹੈ, ਹੱਲ ਕੱਢ ਦਿੰਦੀ ਹੈ। ਗੁਰੂ ਪਿਆਰੀ ਸਾਧ ਸੰਗਤ ਜੀਓ, ਮੇਰੇ 10ਵੀਂ ਦੇ ਇਮਤਿਹਾਨ ਆਏ।
ਮੈਂ ਇਮਤਿਹਾਨਾਂ ਦੇ ਵਿੱਚ ਕੀ ਕੀਤਾ ਉਹ ਤਾਂ ਮਹਾਰਾਜ ਜੀ ਜਾਣਦੇ ਆ, ਪਰ ਮੇਰੇ ਇੰਨੇ ਨੰਬਰ ਆਏ ਕਿ ਮੈਂ ਆਪ ਹੈਰਾਨ ਸੀ। ਥੋੜ੍ਹੇ ਚਿਰ ਪਿੱਛੋਂ ਮਹਾਂਪੁਰਖਾਂ ਕੋਲ ਦੁਬਾਰਾ ਜਾਣ ਦਾ ਸਬੱਬ ਬਣਿਆ ਤੇ ਮਹਾਂਪੁਰਖਾਂ ਨੇ ਮੈਨੂੰ ਦੇਖਦਿਆਂ ਸਾਰ ਮੈਨੂੰ ਇਹ ਸਵਾਲ ਪਾਇਆ ਕਿ ਭੁਝੰਗੀਆ, ਉਹ ਤੇਰੇ ਪੇਪਰ ਨਹੀਂ ਸੀ? ਮੈਂ ਹੈਰਾਨ ਰਹਿ ਗਿਆ ਕਿ ਇਹ ਉਹ ਬੰਦਾ ਹੈ। ਇਹ 1980 ਦੀ ਮੈਂ ਗੱਲ ਕਰਦਾ, ਜਦੋਂ ਨਰਕਧਾਰੀਏ ਨੂੰ ਸੋਧਾ ਲਾਇਆ ਸੀ ਤੇ ਮਹਾਂਪੁਰਖ ਉਦੋਂ ਕੁਛ ਚਿਰ ਵਾਸਤੇ ਗੁਰੂ ਨਾਨਕ ਨਿਵਾਸ ਵਿੱਚ ਸੀ। ਰੋਜ਼ ਉਹਨਾਂ ਨੂੰ ਮਿਲਣ ਵਾਲੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਲੋਕ ਆਉਂਦੇ ਐ ਤੇ ਉਹਨਾਂ ਨੇ ਮੈਨੂੰ ਇਹ ਪੁੱਛਿਆ ਕਿ ਮੈਂ ਉਹਨਾਂ ਨੂੰ ਪਿਛਲੇ ਸਾਲ ਮਿਲਿਆ ਸੀ ਤੇ ਭੁਝੰਗੀਆ ਤੇਰੇ ਇਮਤਿਹਾਨ 'ਚ ਨੰਬਰ ਕਿਵੇਂ ਆਏ? ਮੇਰੇ ਨਾਲ ਮੇਰੇ ਵੀਰ ਜੀ ਸੀ। ਵੀਰ ਜੀ ਕਹਿੰਦੇ, ਬਾਬਾ ਜੀ ਲੋੜ ਨਾਲੋਂ ਬਹੁਤ ਵੱਧ ਆ ਗਏ। ਮਹਾਂਪੁਰਖ ਬੜਾ ਖੁੱਲ੍ਹ ਕੇ ਹੱਸੇ, ਕਹਿੰਦੇ ਮੈਂ ਪਹਿਲੀ ਵਾਰੀ ਸੁਣਿਆ ਕਿ ਕੋਈ ਇਹ ਕਹੇ ਕਿ ਮੇਰੇ ਲੋੜ ਨਾਲੋਂ ਵੱਧ ਨੰਬਰ ਆ ਗਏ। ਮੈਨੂੰ ਕਹਿੰਦੇ ਤੂੰ ਬਾਣੀ ਪੜ੍ਹੀ ਹੋਣੀ ਹੈ। ਗੁਰੂ ਪਿਆਰੀ ਸਾਧ ਸੰਗਤ ਜੀਓ, ਮੈਂ ਤੁਹਾਡੇ ਸਾਰਿਆਂ ਨੂੰ ਗੁਰੂ ਦਾ ਰੂਪ ਜਾਣ ਕੇ ਮੈਂ ਮਾਫੀ ਮੰਗਦਾ ਕਿ ਮੈਂ ਉਹ ਮੌਕਾ ਖੁੰਝਿਆ ਜਦੋਂ ਮੈਨੂੰ ਮਹਾਂਪੁਰਖਾਂ ਨੇ ਇੱਕ ਉਹ ਚਾਬੀ ਦੇਣ ਦੀ ਕੋਸ਼ਿਸ਼ ਕੀਤੀ ਜਿਹੜੀ ਹਰ ਜਿੰਦਰਾ ਖੋਲ੍ਹਦੀ ਸੀ ਤੇ ਮੈਂ ਉਹਨੂੰ ਸਵੀਕਾਰ ਨਹੀਂ ਕੀਤਾ। ਅੱਜ ਮੈਂ ਤੁਹਾਡੇ ਨਾਲ ਇਹ ਬਚਨ ਸਾਂਝਾ ਇਸ ਕਰਕੇ ਨਹੀਂ ਕੀਤਾ ਕਿ ਮੈਂ ਮਹਾਂਪੁਰਖਾਂ ਦੇ ਨੇੜੇ ਰਹਿਣ ਦਾ ਮਾਣ ਪ੍ਰਾਪਤ ਹੈ ਮੈਨੂੰ, ਮੈਂ ਇਸ ਕਰਕੇ ਕੀਤਾ ਕਿ ਮੈਂ ਉਹਨਾਂ ਦੇ ਕਹਿਣੇ ਵਿੱਚ ਨਹੀਂ ਆ ਸਕਿਆ। ਮਹਾਂਪੁਰਖਾਂ ਦਾ ਬਚਨ ਇਕੱਲਾ ਮੇਰੇ ਲਈ ਨਹੀਂ ਗਾ, ਇਹ ਸਮੁੱਚੀ ਕੌਮ, ਸਮੁੱਚੇ ਪੰਥ ਲਈ ਹੈ। ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜੋ। ਜੇ ਨਾ ਜੋੜਿਆ ਤਾਂ ਮੈਨੂੰ ਇਹ ਡਰ ਹੈ ਕਿ ਪੱਛਮ ਦਾ ਜਿਹੜਾ ਇਹ ਸੋਚ ਦਾ ਵਹਾਅ ਹੈ, ਜਿਨ੍ਹਾਂ ਸਕੂਲਾਂ ਵਿੱਚ ਤੁਸੀਂ ਆਪਣਿਆਂ ਨੂੰ ਬੱਚਿਆਂ ਨੂੰ ਭੇਜ ਰਹੇ ਹੋ, ਉਹਨੇ ਇਹਨਾਂ ਨੂੰ ਅਗਵਾ ਕਰਕੇ ਲੈ ਜਾਣਾ ਹੈ। ਸੋਸ਼ਲ ਮੀਡੀਏ ਨੇ ਵੀ ਇਹਨਾਂ ਦਾ ਕੋਈ ਭਲਾ ਨਹੀਂ ਜੇ ਕਰਨਾ। ਇਹ ਰਹਿਣਗੇ ਆਪਣੇ ਘਰੇ, ਪਰ ਇਹ ਪੜ੍ਹਨਗੇ ਇਉਂ ਜਿਵੇਂ ਤੁਹਾਡੇ ਗੁਆਂਢ ਵਿੱਚ ਰਹਿੰਦੇ ਗੋਰਿਆਂ ਦੇ ਬੱਚੇ ਹੁੰਦੇ ਆ। ਜੇ ਆਪਾਂ ਇਹਨਾਂ ਬੱਚਿਆਂ ਨੂੰ ਨਾ ਸਾਂਭ ਸਕੇ, ਇਹਨਾਂ ਰੈਲੀਆਂ ਦੇ ਵਿੱਚ ਅੱਜ ਤੋਂ 10 ਸਾਲ ਬਾਅਦ, 20 ਸਾਲ ਬਾਅਦ ਕੌਣ ਆਇਆ ਕਰੂਗਾ ਭਲਾ? ਮੇਰਾ ਸਵਾਲ ਹੈ ਅੱਜ। ਗੁਰੂ ਪਿਆਰੀ ਸਾਧ ਸੰਗਤ ਜੀਓ, ਮੈਂ ਦੋ ਬੇਨਤੀਆਂ ਸਾਂਝੀਆਂ ਕਰਨ ਲੱਗਿਆ, ਇਸ ਤੋਂ ਬਾਅਦ ਮੈਂ ਸਮਾਪਤੀ ਕਰਨੀ। ਤੁਸੀਂ ਸਵੇਰ ਦੇ ਬੈਠੇ ਹੋ।
ਇਹ ਮੇਰਾ ਨਿੱਜੀ ਵਿਚਾਰ ਹੈ। ਮੈਂ ਇਹ ਸਮਝਦਾ ਕਿ ਜੇ ਅਸੀਂ ਸੰਘਰਸ਼ ਨੂੰ ਗਾਂਹ ਤੋਰਨਾ ਹੈ, ਅੱਜ ਸਾਡੀ ਕਈ ਹੋਰ ਲੋੜਾਂ ਵਿੱਚੋਂ ਇੱਕ ਜੋ ਸਭ ਤੋਂ ਵੱਧ ਜ਼ਰੂਰੀ ਲੋੜ ਹੈ, ਉਹ ਹੈ ਸਾਨੂੰ ਅੱਜ ਮਾਵਾਂ ਦੀ ਲੋੜ ਹੈ। ਸਾਨੂੰ ਅੱਜ ਉਹਨਾਂ ਬੀਬੀਆਂ ਦੀ ਲੋੜ ਹੈ ਜਿਹੜੀਆਂ ਆਪਣੇ ਪ੍ਰੋਫੈਸ਼ਨ ਤੋਂ ਜ਼ਿਆਦਾ ਪੰਥ ਨੂੰ ਤਰਜੀਹ ਦੇਣ, ਜਿਨ੍ਹਾਂ ਦੇ ਮਨ ਦੇ ਵਿੱਚ ਇਹ ਉਤਸ਼ਾਹ ਹੋਵੇ ਕਿ ਜਿਨ੍ਹਾਂ ਦੀਆਂ ਤਸਵੀਰਾਂ ਤੁਸੀਂ ਇੱਥੇ ਲੱਗੀਆਂ ਵੇਖਦੇ ਹੋ ਕਿ ਉਹੋ ਜਿਹੇ ਸੂਰਮੇ ਸਾਡੀਆਂ ਕੁੱਖਾਂ ਵਿੱਚੋਂ ਜਨਮ ਲੈਣ, ਤਾਂ ਹੀ ਸਾਡੇ ਇਸ ਕੌਮ ਦੇ ਸੁਨਹਿਰੀ ਭਵਿੱਖ ਬਾਰੇ ਅਸੀਂ ਕੋਈ ਗੱਲ ਕਰ ਸਕਾਂਗੇ। ਸ਼ਾਇਦ ਤੁਹਾਨੂੰ ਇਸ ਗੱਲ ਦਾ ਪਤਾ ਹੋਵੇ, ਪੰਜਾਬ ਦੇ ਵਿੱਚ, ਮੈਂ ਕਹਾਂ ਹਿੰਦੁਸਤਾਨ ਦੀ ਉਸ ਸਾਰੀ ਹੱਦ ਦੇ ਵਿੱਚ ਪੰਜਾਬ ਹੀ ਇੱਕ ਕੇਵਲ ਇੱਕੋ ਸੂਬਾ ਹੈ ਤੇ ਸਿੱਖ ਹੀ ਇੱਕੋ ਕੌਮ ਹੈ ਜਿਹਦੀ ਜਨਮ ਦਰ ਸਾਰੀਆਂ ਕੌਮਾਂ ਨਾਲੋਂ ਘੱਟ ਹੈ। ਸਾਡੀ ਜਨਮ ਦਰ ਇੱਕ ਪਰਿਵਾਰ ਦੇ ਵਿੱਚ ਜੇ ਦੇਖਿਆ ਜਾਵੇ ਤੇ 1.6 ਹੈ, 1.6 ਬੱਚੇ ਇੱਕ ਫੈਮਿਲੀ ਵਿੱਚ ਪੈਦਾ ਹੁੰਦੇ ਹੈ। ਅਗਲੇ 40 ਸਾਲਾਂ ਦੇ ਵਿੱਚ ਸਾਡੀ ਗਿਣਤੀ ਅੱਧੀ ਰਹਿ ਜਾਣੀ ਹੈ। ਇਸ ਗੱਲ ਵੱਲ ਆਪਾਂ ਧਿਆਨ ਦਈਏ। ਜਿਹੜੀ ਦੂਸਰੀ ਮੈਂ ਬੇਨਤੀ, ਅਖੀਰਲੀ ਬੇਨਤੀ ਹੈ ਕਰਨੀ ਹੈ, ਜਿਨੇ ਮੇਰੇ ਜੁਝਾਰੂ ਸੰਘਰਸ਼ ਦੇ ਵਿੱਚ ਵੀਰ ਬਜ਼ੁਰਗ ਜਿਨ੍ਹਾਂ ਨੇ ਆਪਣੀਆਂ ਜ਼ਿੰਦਗੀਆਂ ਲਾਈਆਂ ਤੇ ਨੌਜਵਾਨ ਭਾਈ ਮਨਿੰਦਰ ਸਿੰਘ, ਹੋਰ ਸਾਰੇ ਜਿੰਨੇ ਵੀ ਤੁਸੀਂ ਇਸ ਸੰਘਰਸ਼ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਤੁਰਦੇ ਪਏ ਹੋ, ਇਸ ਗੱਲ ਨੂੰ ਯਾਦ ਰੱਖਿਓ ਕਿ 1984 ਦੇ ਵਿੱਚ ਕੋਈ ਮਰਿਆਦਾ ਦਾ ਮਸਲਾ ਨਹੀਂ ਸੀ, ਕੋਈ ਕੈਲੰਡਰ ਦਾ ਮਸਲਾ ਨਹੀਂ ਸੀ, ਕੋਈ ਹੋਰ ਆਪਾਂ ਨੂੰ ਇੱਕ ਦੂਜੇ ਤੋਂ ਦੂਰ ਕਰਨ ਵਾਲਾ ਕੋਈ ਇਹੋ ਜਿਹਾ ਮਸਲਾ ਨਹੀਂ ਸੀ। ਤਾਂਹੀਓ ਅੱਜ ਆਪਾਂ ਉਹਨਾਂ ਸੂਰਮਿਆਂ ਦੀ ਯਾਦ ਸਿਰ ਉੱਚਾ ਕਰਕੇ ਮਨਾ ਰਹੇ ਹਾਂ। ਜੇ ਅਸੀਂ ਸੱਚੀ ਮੁੱਚੀ ਇਹ ਚਾਹੁੰਦੇ ਹਾਂ ਕਿ ਸਾਡਾ ਸੰਘਰਸ਼ ਕਾਮਯਾਬ ਹੋਵੇ, ਸਾਨੂੰ 1984 ਤੋਂ ਮੁੜ ਇਸ ਸੰਘਰਸ਼ ਨੂੰ ਆਰੰਭ ਕਰਨਾ ਪੈਣਾ ਹੈ। ਤੇ ਜਿਹਦੀ ਵਾਗਡੋਰ ਜਿਵੇਂ ਪਹਿਲਾਂ ਕਈ ਬੁਲਾਰੇ ਕਹਿ ਹਟੇ ਆ ਤੇ ਜਿਵੇਂ ਉਸ ਦਾ ਅਮਲ ਵੀ ਇੱਥੇ ਕੀਤਾ ਜਾ ਰਿਹਾ, ਮੈਨੂੰ ਦੇਖਣ ਨੂੰ ਮਿਲਿਆ ਕਿ ਨੌਜਵਾਨਾਂ ਨੂੰ ਉਤਸ਼ਾਹਿਤ ਕਰਕੇ ਮੂਹਰੇ ਆਉਣ ਦਾ ਮੌਕਾ ਦਿੱਤਾ ਜਾਵੇ, ਹਰ ਗੁਰਦੁਆਰੇ ਦੇ ਪ੍ਰਬੰਧ ਦੇ ਵਿੱਚ ਨੌਜਵਾਨਾਂ ਨੂੰ ਬਣਦੀ ਜਗ੍ਹਾ ਦਿੱਤੀ ਜਾਵੇ, ਤਾਂ ਹੀ ਅਸੀਂ ਆਸ ਰੱਖ ਸਕਦੇ ਹਾਂ ਕਿ ਆਉਣ ਵਾਲੇ ਭਵਿੱਖ ਦੇ ਵਿੱਚ ਆਪਣੇ ਰਾਜ ਦੀ ਜਿਹਦੇ ਵਾਸਤੇ ਇਹਨਾਂ ਸੂਰਮਿਆਂ ਨੇ ਕੁਰਬਾਨੀਆਂ ਦਿੱਤੀਆਂ, ਉਹ ਹੋਂਦ ਵਿੱਚ ਆਊਗਾ ਤੇ ਪੰਥ ਦੀ ਚੜ੍ਹਦੀ ਕਲਾ ਹੋਊਗੀ। ਇੰਨੀਆਂ ਹੀ ਬੇਨਤੀਆਂ ਕਰਦਾ ਹੋਇਆ ਖਿਮਾ ਦੀ ਜਾਚਨਾ ਕਰਦਾ, ਫਤਿਹ ਬੁਲਾਉਂਦਾ। ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।